ਹਾਂਜੀ ਪਿਆਰੇ ਦਰਸ਼ਕੋ, ਸਾਰਿਆਂ ਨੂੰ ਤੁਹਾਡੇ ਆਪਣੇ ਨਿਰਮਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਲੱਗੇ ਹਾਂ ਜੀ। ਉਹ ਉਪਰਾਲਾ ਹੈਗਾ ਤਕਰੀਬਨ ਵੀ ਅਸੀਂ ਆਪ ਟੀਚਾ ਰੱਖਿਆ ਵੀ ਤਕਰੀਬਨ ਤੁਹਾਨੂੰ ਸਾਰਿਆਂ ਨੂੰ, ਜਿੰਨਾ ਵੀ ਮੇਰਾ YouTube ਦਾ ਪਰਿਵਾਰ ਹੈ ਜਾਂ Facebook ਦਾ ਪਰਿਵਾਰ ਹੈ, ਸਾਰਿਆਂ ਨੂੰ ਨਾ ਆਪਾਂ ਸੌ ਕੁ ਸਵਾਲ ਪੁੱਛਾਂਗੇ। ਹਰ ਰੋਜ਼ ਇੱਕ ਸਵਾਲ ਪੁੱਛਣਾਗਾ, ਉਹਦਾ ਤੁਸੀਂ ਨੇ ਜਵਾਬ ਦੇਣਾ ਕਮੈਂਟਾਂ ਦੇ ਵਿੱਚ। ਸਵਾਲ ਜਿਹੜੇ ਨੇ ਉਹ ਸਿੱਖੀ ਧਰਮ ਚੋਂ ਵੀ ਹੋ ਸਕਦੇ ਨੇ, ਜਾਂ ਆਪਾਂ ਮੁਸਲਮਾਨ ਧਰਮ ਦੇ ਵਿੱਚੋਂ ਵੀ, ਬੋਧੀ, ਜੈਨੀ, ਕੋਈ ਵੀ ਧਰਮ ਹੈ ਜਾਂ ਜਗਤ ਦੇ ਵਿੱਚੋਂ ਆਪਾਂ ਕੋਈ ਵੀ ਸਵਾਲ ਪੁੱਛ ਸਕਦੇ ਹਾਂ ਜੀ। ਉਹਨਾਂ ਸਵਾਲਾਂ ਦੇ ਤੁਸੀਂ ਕਮੈਂਟਾਂ ਦੇ ਵਿੱਚ ਜਵਾਬ ਦੇਣੇ ਨੇ, ਠੀਕ ਹੈ ਜੀ। ਸੌ ਸਵਾਲ ਆਪਾਂ ਪੁੱਛਾਂਗੇ, ਸੌ ਸਵਾਲ ਦਾ ਜਵਾਬ ਤੁਸੀਂ ਨੇ ਕਮੈਂਟਾਂ ਵਿੱਚ ਦੇਣਾ। ਇੱਕ ਇੱਕ ਸਵਾਲ ਹਰ ਰੋਜ਼ ਪੁੱਛਾਂਗੇ। ਆਪਾਂ ਅੱਜ ਦਾ ਸਵਾਲ ਸ਼ੁਰੂ ਕਰਨ ਤੋਂ ਪਹਿਲਾਂ, ਅੱਜ ਦਾ ਜਿਹੜਾ ਸਵਾਲ ਆਪਾਂ ਉਹ ਸ਼ੁਰੂ ਕਰਨ ਤੋਂ ਪਹਿਲਾਂ ਹੀ ਦੱਸ ਦਿੰਦੇ ਹਾਂ ਵੀ ਅੱਜ ਆਪਾਂ ਸਵਾਲ ਕੀਤਾ, ਤਕਰੀਬਨ ਜਿਹੜੀ ਵੀਡੀਓ ਹੈ ਉਹ ਆਪਾਂ ਸ਼ਾਮ ਨੂੰ ਸਾਢੇ ਕੁ ਛੇ ਤੋਂ ਸੱਤ ਦੇ ਵਿੱਚ ਵਿੱਚ ਤੁਹਾਡੇ ਤੱਕ ਵੀਡੀਓ ਪਹੁੰਚਦੀ ਕਰਿਆ ਕਰਾਂਗੇ। ਤੁਸੀਂ ਸ਼ਾਮ ਨੂੰ ਸਾਢੇ ਛੇ ਜਾਂ ਸੱਤ ਕੁ ਵਜੇ ਦੇ ਕਰੀਬ ਵੀਡੀਓ ਦੇਖ ਕੇ ਜਿਹੜਾ ਅਸੀਂ ਸਵਾਲ ਕਰਾਂਗੇ ਉਹਦਾ ਜਵਾਬ ਜ਼ਰੂਰ ਦਿਓ। ਅੱਜ ਦਾ ਸਵਾਲ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਤੁਸੀਂ ਉਸ ਸਵਾਲ ਦਾ ਜਵਾਬ ਦੇਣਾ ਜੀ। ਇੱਕ ਜਰਨੈਲ ਹੋਇਆ ਬਹੁਤ ਵੱਡਾ, ਉਹ ਜਰਨੈਲ tibet ਦੀ ਧਰਤੀ ਤੇ ਜਾ ਕੇ ਸ਼ਹੀਦ ਹੁੰਦਾ ਗਾ ਤੇ ਉਹਦਾ ਮਾਸ ਵੀ ਵਿਕਦਾ ਗਾ, ਉਹਦੇ ਕੇਸ ਵੀ ਵਿਕਦੇ ਨੇ, ਠੀਕ ਹੈ ਜੀ। ਦੁਬਾਰੇ ਫੇਰ ਨੋਟ ਕਰ ਲਓ, tibet ਦੀ ਧਰਤੀ ਤੇ ਇੱਕ ਬਹੁਤ ਵੱਡਾ ਜਰਨੈਲ ਸ਼ਹੀਦ ਹੁੰਦਾ ਗਾ ਤੇ ਉਹਦਾ ਮਾਸ ਵੀ ਵਿਕਦਾ ਗਾ। ਉਹਦੇ ਜਿਹੜੇ ਆ ਸਰੀਰ ਦੇ ਉੱਤੇ ਆਪਣੇ ਕੇਸ ਤੁਹਾਨੂੰ ਨਜ਼ਰ ਆ ਰਹੇ ਨੇ, ਇੱਕ ਇੱਕ ਕੇਸ ਜਿਹੜਾ ਗਾ ਉਹਦਾ ਵੇਚਿਆ ਗਿਆ ਬਾਜ਼ਾਰ ਦੇ ਵਿੱਚ। ਹੁਣ ਤੁਸੀਂ ਨੇ ਦੱਸਣਾ ਵੀ ਉਸ ਜਰਨੈਲ ਦਾ ਨਾਮ ਕੀ ਆ ਜੀ। ਉਹ ਜਿਹੜਾ ਯੋਧਾ ਸੀ ਜਿਹਦਾ ਮਾਸ ਵੇਚਿਆ ਗਿਆ, ਕੇਸ ਵੇਚੇ ਗਏ, ਉਹ ਯੋਧੇ ਦਾ ਤੁਸੀਂ ਨੇ ਕਮੈਂਟਾਂ ਦੇ ਵਿੱਚ ਦੱਸਣਾ ਵੀ ਕੀ ਨਾਮ ਸੀਗਾ। ਜਿਹੜਾ tibet ਦੀ ਧਰਤੀ ਦੇ ਉੱਤੇ ਜਰਨੈਲ ਸ਼ਹੀਦ ਹੁੰਦਾ, ਉਹਦਾ ਨਾਮ ਦੱਸਿਓ। ਤੇ ਕਮੈਂਟਾਂ ਦੇ ਵਿੱਚ ਸਾਰਿਆਂ ਨੇ ਆਪੋ ਆਪਣਾ ਸਵਾਲ ਦਾ ਜਵਾਬ ਲਿਖਣਾ ਜੀ। ਤੇ ਇਸੇ ਸਵਾਲ ਦਾ ਜਵਾਬ ਆਪਾਂ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਕੱਲ੍ਹ ਦੀ ਵੀਡੀਓ ਵਿੱਚ ਨਾਲੇ ਤਾਂ ਤੁਹਾਡੇ ਨਾਲ ਸਵਾਲ ਨੰਬਰ ਦੋ ਸਾਂਝਾ ਕਰਾਂਗੇ ਤੇ ਨਾਲੇ ਤੁਹਾਨੂੰ ਇਸੇ ਸਵਾਲ ਦਾ ਜਵਾਬ ਵੀ, ਉੱਤਰ ਵੀ ਨਾਲ ਦੀ ਨਾਲ ਕੱਲ੍ਹ ਦੀ ਵੀਡੀਓ ਵਿੱਚ ਦੇ ਦਾਂਗੇ। ਇਹ ਵੀਡੀਓ ਆਪਣੇ ਬੱਚਿਆਂ ਨੂੰ ਵੀ ਦਿਖਾਇਓ, ਕਿਉਂਕਿ ਇਹ ਜਰਨਲ ਨੌਲੇਜ ਵਾਸਤੇ ਹੈ, ਕੋਈ ਵੀ ਸਿੱਖਿਆ ਲੈ ਸਕਦਾ। ਤੇ ਆਪਾਂ ਨੇ ਹੁਣ ਇਹ ਸਵਾਲ ਸ਼ੁਰੂ ਕੀਤੇ ਨੇ ਵੀ ਚੱਲ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ ਜਾਂ ਬੱਚੇ ਨੇ ਜਿਨ੍ਹਾਂ ਨੂੰ ਨਹੀਂ ਪਤਾ, ਕੋਈ ਸਿੱਖੀ ਇਤਿਹਾਸ ਬਾਰੇ ਨਹੀਂ ਜਾਣਦਾ, ਕੋਈ ਕਈ ਵਾਰੀ ਮੁਸਲਮਾਨ ਜਿਹੜੇ ਨੇ ਉਹਨਾਂ ਨੇ ਆਪਣੇ ਗੁਰੂ ਸਾਹਿਬਾਨਾਂ ਦੀ ਬੜੀ ਮਦਦ ਕੀਤੀ ਹੈ। ਇਹ ਸਾਰੀਆਂ ਚੀਜ਼ਾਂ ਆਪਾਂ ਸਵਾਲਾਂ ਦੇ ਵਿੱਚ ਨਾਰਮਲੀ ਸਵਾਲ ਪੁੱਛਣੇ ਨੇ, ਕੋਈ ਔਖੇ ਸਵਾਲ ਨਹੀਂ ਪੁੱਛਣੇ ਜੀ। ਤਾਂ ਹਰ ਰੋਜ਼ ਤੁਸੀਂ ਇਹ ਪਰਿਵਾਰ ਵਿੱਚ ਬੈਠ ਕੇ ਸਵਾਲਾਂ ਦੇ ਜਵਾਬ ਇਕੱਠੇ ਹੋ ਕੇ ਦੇ ਸਕਦੇ ਹੋ। ਤੇ ਸਵਾਲ ਨੰਬਰ ਇੱਕ ਦਾ ਜਵਾਬ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੇਣਾ ਜੀ, ਤੇ ਕੱਲ੍ਹ ਨੂੰ ਇਸੇ ਸਵਾਲ ਦਾ ਜਵਾਬ ਤੇ ਇੱਕ ਨਵਾਂ ਸਵਾਲ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਇਕ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਸੋ ਸਾਰਿਆਂ ਦਾ ਧੰਨਵਾਦ ਜੀ।